ਵਾਰੀ ਭੈਣ ਜੀ ਤੁਸੀਂ ਤਾਂ ਹੁਣ ਆਏ ਆ, ਹਰ ਵਾਰੀ ਹਰ ਸਾਲ ਏਦਾਂ ਹੁੰਦੀ, ਹਰ ਸਾਲ ਏਦਾਂ ਹੁੰਦੀ। ਚੁੱਪ ਕਰਕੇ ਚੱਲ ਜਾ, ਛੱਡੋ ਪਰੇ, ਛੱਡੋ ਪਰੇ, ਪਰ ਹੁਣ ਨਹੀਂ ਏਦਾਂ ਹੋਣੀ।
Phagwara ਚ ਸ਼ਰਾਰਤੀ ਅਨਸਰਾਂ ਨੇ ਕਰ ਦਿੱਤਾ ਇਹ ਨੀਚ ਕਾਰਾ। ਭਗਵਾਨ ਵਾਲਮੀਕ ਮਹਾਰਾਜ ਦੇ ਪੋਸਟਰ ਉੱਤੇ ਲਗਾ ਦਿੱਤੀ ਮਿੱਟੀ। ਮੌਕੇ ਤੇ ਬਣ ਗਿਆ ਗਰਮਾ ਗਰਮੀ ਵਾਲਾ ਮਾਹੌਲ।
ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ।
ਤਸਵੀਰਾਂ ਨੇ Phagwara ਸ਼ਹਿਰ ਦੀਆਂ, ਜਿੱਥੇ ਕਿ ਅੱਜ ਕਿਸੇ ਸ਼ਰਾਰਤੀ ਅਨਸਰ ਵੱਲੋਂ ਇੱਕ ਨੀਚ ਕਾਰਾ ਕਰਕੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾ ਦਿੱਤੀ। ਸ਼ਰਾਰਤੀ ਅਨਸਰ ਦੇ ਵੱਲੋਂ ਭਗਵਾਨ ਵਾਲਮੀਕ ਮਹਾਰਾਜ ਜੀ ਦੀ ਜਯੰਤੀ ਨੂੰ ਲੈ ਕੇ ਲੱਗੇ ਵਧਾਈ ਦੇ ਇੱਕ ਬੋਰਡ ਉੱਤੇ ਮਿੱਟੀ ਲਾ ਦਿੱਤੀ ਗਈ ਤੇ ਇਸ ਦੀ ਬੇਅਦਬੀ ਕੀਤੀ ਗਈ, ਜਿਸ ਤੋਂ ਬਾਅਦ ਮਾਹੌਲ ਐਸਾ ਗਰਮਾਇਆ ਕਿ ਸ਼ਹਿਰ ਦੇ ਨਾਈਆਂ ਵਾਲੇ ਚੌਂਕ ਦੇ ਵਿੱਚ ਸ਼ਹਿਰ ਦਾ ਪੂਰਾ ਵਾਲਮੀਕ ਭਾਈਚਾਰਾ ਇਕੱਠਾ ਹੋ ਗਿਆ ਤੇ ਰੋਸ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ।
शक्ति हमसे जो टकराएगा चूर चूर हो जाएगा, हमसे जो टकराएगा।
ਇਸ ਸਾਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਭਗਵਾਨ ਵਾਲਮੀਕ ਐਕਸ਼ਨ ਕਮੇਟੀ ਦੇ ਪੰਜਾਬ ਪ੍ਰਧਾਨ ਧਰਮਵੀਰ ਸੇਠੀ ਨੇ ਦੱਸਿਆ ਕਿ Phagwara ਸ਼ਹਿਰ ਦੇ ਨਾਈਆਂ ਵਾਲੇ ਚੌਂਕ ਦੇ ਲੱਗੇ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਪੋਸਟਰ ਉੱਤੇ ਕਿਸੇ ਸ਼ਰਾਰਤੀ ਅਨਸਰ ਵੱਲੋਂ ਮਿੱਟੀ ਲਾ ਦਿੱਤੀ ਗਈ, ਜਿਸ ਤੋਂ ਬਾਅਦ ਭੜਕੇ ਸਮੂਹ ਭਾਈਚਾਰੇ ਨੇ ਇਸ ਘਟੀਆ ਹਰਕਤ ਨੂੰ ਨਿੰਦਣਯੋਗ ਦੱਸਿਆ ਅਤੇ ਸ਼ਹਿਰ ਦੇ ਨਾਈਆਂ ਵਾਲੇ ਚੌਂਕ ਵਿੱਚ ਧਰਨਾ ਲਾ ਕੇ ਇਨਸਾਫ ਦੀ ਮੰਗ ਕੀਤੀ। ਇਸ ਮੌਕੇ ਇਕੱਠੇ ਹੋਏ ਸਮੂਹ ਆਗੂਆਂ ਨੇ ਇਸ ਅਤ ਨਿੰਦਣਯੋਗ ਹਰਕਤ ਕਰਨ ਵਾਲੇ ਸ਼ਰਾਰਤੀ ਅਨਸਰ ਨੂੰ ਜਲਦ ਗ੍ਰਿਫਤਾਰ ਕਰਨ ਦੀ ਮੰਗ ਕੀਤੀ।
ਸਾਡੇ ਪਰਮ ਪਿਤਾ ਪਰਮਾਤਮਾ ਭਗਵਾਨ ਮਿਲ ਵਾਲਮੀਕੀ ਮਹਾਰਾਜ ਦੇ ਪੋਸਟਰ ਤੇ ਮਿੱਟੀ ਸਿੱਟੀ ਗਈ ਆ। ਝਗੜਾ ਕਿਸੇ ਦਾ ਤੇ ਸਾਡੇ ਮਹਾਰਾਜ ਵਿੱਚ ਕੀ ਹੈਗਾ ਵਾ? ਜਿਹੜਾ ਨੇ ਜੇ ਸ਼ਰਾਰਤੀ ਅਨਸਰ ਨੇ ਇਹ ਕੰਮ ਕੀਤਾ ਵਾ, ਉਹਦੇ ਬਾਅਦ ਸ਼ਰਮ ਵਾਲੀ ਗੱਲ ਆ। ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਆ, ਅਗਰ ਦੋ ਘੰਟੇ ਦਾ ਬੰਦਾ ਨਾ ਗ੍ਰਿਫਤਾਰ ਕੀਤਾ, ਪੂਰਾ ਸ਼ਹਿਰ, ਪੂਰਾ ਰੋਡ ਪੂਰਾ ਜਾਮ ਕਰਕੇ ਰੱਖਾਂਗੇ। ਅਗਰ ਅਸੀਂ ਸਿਰਫ ਦੋ ਘੰਟੇ ਦਾ ਐਸਪੀ ਮੈਡਮ ਨੂੰ ਦੋ ਘੰਟੇ ਨਾ ਕੀਤਾ ਤਾਂ ਪੂਰਾ ਬਾਜ਼ਾਰ ਬੰਦ, ਪੂਰਾ ਰੋਡ ਜਾਮ।
ਪ੍ਰਧਾਨ ਜੀ, ਕੋਈ ਸੀਸੀਟੀਵੀ ਕੈਮਰੇ 'ਚ ਨਹੀਂ ਬੰਦੇ ਆਇਆ?
ਉਸੀ ਟਾਈਮ ਕੈਮਰੇ ਪੁਲਿਸ ਚੈੱਕ ਕਰ ਰਹੀ ਆ। ਜਿਹੜਾ ਵੀ ਸ਼ਰਾਰਤੀ ਅਨਸਰ ਉਹਨੂੰ ਸਖਤ ਸਜ਼ਾਵਾਂ ਦਾ ਸਜ਼ਾ ਸਜ਼ਾ ਦੇਵਾਂਗੇ। ਅਗਰ ਪ੍ਰਸ਼ਾਸਨ ਨੇ ਕੋਈ ਅਣਗਹਿਲੀ ਵਰਤੀ ਤਾਂ ਫਿਰ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਇਹਦਾ, ਅਸੀਂ ਜ਼ਿੰਮੇਵਾਰ ਨਹੀਂ ਹੋਵਾਂਗੇ।
ਸ਼ਹਿਰ ਦੇ ਕੁਝ ਸ਼ਰਾਰਤੀ ਅਨਸਰ ਆ ਜਿਹੜੇ ਹਰ ਵੇਲੇ ਜਦੋਂ ਵੀ ਕੋਈ ਧਾਰਮਿਕ ਤਿਉਹਾਰ ਆਉਂਦਾ ਵਾ, ਉਹਨਾਂ ਦਾ ਮਾਹੌਲ ਖਰਾਬ ਕਰਦੇ ਆ। ਅੱਜ ਭਗਵਾਨ ਵਾਲਮੀਕੀ ਮਹਾਰਾਜ ਸ਼ੋਭਾ ਯਾਤਰਾ ਜਿਹੜੀ ਆ ਰਹੀ ਆ, ਉਹਦੇ ਪੋਸਟਰ ਸ਼ਹਿਰ 'ਚ ਲੱਗੇ ਸੀ। ਕਿਸੇ ਸ਼ਰਾਰਤੀ ਅਨਸਰ ਨੇ ਉੱਥੇ ਮਿੱਟੀ ਪਹੁੰਚ ਦਿੱਤੀ ਆ, ਜਿਹੜਾ ਬਹੁਤ ਅਣਭਾਗਾ ਕੰਮ ਕੀਤਾ। ਅਸੀਂ ਸਮਾਜ ਸਾਰਾ ਇਹਦਾ ਵਿਰੋਧ ਕਰਦੇ ਆ। ਅਸੀਂ ਧਰਨਾ ਲਾਉਣ ਲੱਗੇ ਆ।
ਜੇ ਪੁਲਿਸ ਪ੍ਰਸ਼ਾਸਨ ਨੇ ਦੋ ਘੰਟੇ ਹੀ ਬੰਦਾ ਨਹੀਂ ਅਰੈਸਟ ਕੀਤਾ, ਫਿਰ ਸ਼ਹਿਰ ਬੰਦ ਕਰਾਂਗੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮਾਮਲਾ ਵੀ ਅੱਜ ਮਹਾਰਾਜ ਵਾਲਮੀਕ ਜਯੰਤੀ ਦਾ ਪੋਸਟਰ ਲੱਗਾ ਸੀ ਮੇਰੇ ਬਾਜ਼ਾਰ 'ਚ ਤੇ ਮੇਰੀ ਫੋਟੋ ਦੇ, ਮਹਾਰਾਜ ਦੀ ਫੋਟੋ ਤੇ ਕਿਸੇ ਨੇ ਰਾਤੀ ਮਿੱਟੀ ਲਾਈ ਹੈ ਤੇ ਉਹਦੇ ਕਰਕੇ ਸਾਰੇ ਇਕੱਠੇ ਹੋਏ ਆ। ਤੇ ਜਿਹਨੇ ਵੀ ਕੰਮ ਕੀਤਾ ਤੇ ਮਾੜਾ ਕੀਤਾ, ਤੇ ਪੁਲਿਸ ਵਾਲਿਆਂ ਨੂੰ ਰਿਕੁਐਸਟ ਕਰਦੇ ਵੀ ਜਿਹਨੇ ਵੀ ਕੀਤਾ ਉਹਦਾ ਜੋ ਬਣਦੀ ਕਾਰਵਾਈ ਕੀਤੀ ਜਾਵੇ।
ਉਧਰ ਮਾਮਲੇ ਦਾ ਪਤਾ ਲੱਗਦੇ ਹੀ ਐਸਪੀ ਫਗਵਾੜਾ ਰੁਪਿੰਦਰ ਕੌਰ ਭੱਟੀ ਸਮੇਤ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਗਏ ਅਤੇ ਉਹਨਾਂ ਨੇ ਘਟਨਾ ਵਾਲੀ ਜਗ੍ਹਾ ਦਾ ਜਾਇਜ਼ਾ ਲੈਂਦੇ ਹੋਏ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਤੇ ਨਾਲ ਹੀ ਆਸ਼ਵਾਸਨ ਦਿੱਤਾ ਕਿ ਜਲਦੀ ਹੀ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ। Bureau report, Chandigarh Khabarnama.